ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਰਾਜੇਆਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਏ। ਬਾਈ ਦਾ ਘਰ ਰਾਜੇਆਣਾ ਦੇ ਖੇਤਾਂ 'ਚ ਆ। ਬਾਘਾ ਪੁਰਾਣਾ ਬਾਈ ਢਾਈ ਤਿੰਨ ਕਿਲੋਮੀਟਰ ਰਹਿ ਜਾਂਦਾ ਜੀ।
ਹਾਂਜੀ, ਤਿੰਨ ਕਿਲੋਮੀਟਰ ਹੈ।
ਤਿੰਨ ਕਿਲੋਮੀਟਰ ਬਾਘੇ ਪੁਰਾਣਾ ਰਹਿ ਜਾਂਦਾ ਜੀ। ਜਿਹੜੇ ਕੋਲ ਵੀਡੀਓ ਬਣਾ ਰਹੇ ਆ ਬਾਈ ਦੁੱਧ ਦਾ ਕੰਮ ਕਰਦੇ ਆ, ਅੰਦਰ ਫਾਰਮ ਆ ਜੀ ਬਾਈਆਂ ਦਾ, ਗਾਈਆਂ ਦਾ ਵੀ ਆ, ਮੱਝਾਂ ਦਾ। ਬਾਅਦ ਚ ਤੁਹਾਨੂੰ ਵੀਡੀਓ ਦੇ ਐਂਡ 'ਚ ਆਪਾਂ ਦਿਖਾ ਵੀ ਦੇਵਾਂਗੇ। ਇਹਨਾਂ ਚੋਂ ਇੱਕ ਮੱਝ ਬਾਈ ਦੀ ਸੇਲ ਆ, ਚੰਗੇ ਮਿਲਕ ਰਿਕਾਰਡ ਵਾਲੀ ਬਾਈ ਦੱਸਦਾ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਆ ਜਾਓ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਵੀਰੇ ਮਣੀ, ਰਾਜੇਆਣਾ ਪਿੰਡ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਠੀਕ ਹੈ। ਜੇ ਬਾਈ ਕਿਸੇ ਨੇ ਆਪਣੇ ਘਰ ਆਉਣਾ ਹੋਵੇ ਤਾਂ ਐਡਰੈਸ ਮੈਂ
ਐਡਰੈਸ ਬਾਈ ਪਿੰਡ ਰਾਜੇਆਣੇ, ਰਾਜਾ ਪੀਰ ਗੁਰਦੁਆਰਾ, ਗੁਰਦੁਆਰੇ ਤੋਂ ਅੱਗੇ ਖੇਤਾਂ 'ਚ ਬਾਹਰ ਬਾਹਰ ਆਪਣਾ ਫਾਰਮ।
ਠੀਕ ਆ। ਨਾਂ ਕੀ ਬਾਈ ਫਾਰਮ ਦਾ?
ਨਾਮ ਬਰਾੜ ਫਾਰਮ ਵੀਰੇ।
ਠੀਕ ਆ ਜੀ। ਦੁੱਧ ਦਾ ਕੰਮ ਆ ਫਿਰ?
ਹਾਂ, ਦੁੱਧ ਦਾ ਕੰਮ ਵੀਰੇ।
ਠੀਕ ਆ ਜੀ। ਇਹ ਮੱਝ ਦੀ ਬਾਈ ਕੀ ਡਿਟੇਲ ਆ, ਕਿੰਨਵੇਂ ਸੂਏ ਸੂਣਾ ਜੀ ਇਹਨੇ?
ਇਹ ਦੂਜੇ ਸੂਏ ਝੋਟੀ ਹੈ ਵੀਰੇ ਆਪਣੀ, ਘਰ ਦੀ ਝੋਟੀ ਆ ਆਪਣੀ ਇਹ।
ਠੀਕ, ਘਰ ਦੀ ਆ ਜੀ? ਠੀਕ ਆ ਜੀ।
ਹਾਂਜੀ।
ਤੇ ਬਾਈ ਪਹਿਲੇ ਸੂਏ ਦੁੱਧ ਦਾ ਕੀ ਰਿਕਾਰਡ ਆ?
ਪਹਿਲੇ ਸੂਏ ਦਿੱਤਾ ਨੇ ਵੀਰੇ ਚੌਦਾਂ ਕਿਲੋ ਦੁੱਧ।
ਚੌਦਾਂ ਕਿਲੋ ਚੋਇਆ ਵਾ।
ਹਾਂਜੀ, ਚੋਇਆ ਵਾ।
ਤੇ ਐਤਕੀ ਯਾਰ ਕਿਹੜੇ ਤੋਂ ਗੱਭਣ ਆ ਜੀ?
ਐਰਕੀ ਵੀਰੇ ਡਾਇਮੰਡ ਦਾ ਸੀਮਨ ਲੱਗਾ ਇਹਦੇ।
ਰਿਕਾਰਡ ਹੈਗਾ ਜੀ?
ਹਾਂਜੀ, ਰਿਕਾਰਡ ਹੈਗਾ ਵਾ, ਸਟਰਾ ਵੀ ਹੈਗਾ ਵਾ, ਸਰਟੀਫਿਕੇਟ ਵੀ ਡਾਕਟਰ ਬਲਜਿੰਦਰ ਵੜਿੰਗ ਦਾ ਭਰਿਆ ਹੋਇਆ ਵਾ।
ਠੀਕ ਆ ਜੀ।
ਤੇ ਦਸ ਦਿਨ ਦੀ ਕੱਚੀ ਆ।
ਬਾਕੀ ਜਿਹੜਾ ਲਗਭਗ ਦਸ ਦਿਨ ਲੈ ਜੀ।
ਹਾਂਜੀ, ਦਸ ਦਿਨ ਲਈ ਦੁੱਧ ਦੇ ਦੂਗੀ ਸਤਾਰਾਂ ਅਠਾਰਾਂ ਕਿਲੋ ਬਾਈ।
ਕਿੰਨਾ ਕੁ ਬਾਜੂ ਦੁੱਧ ਬਾਈ? ਦੇ ਦੂਗੀ।
ਹਾਂਜੀ, ਬਾਕੀ ਸੇਵਾ ਦੇ ਸਿਰ ਤੇ ਆ ਜੀ।
ਬਾਕੀ ਸੇਵਾ ਦੇ ਸਿਰ ਤੇ। ਤੋਰ ਕੇ ਦਿਖਾ ਦੀ ਜੀ।
ਹੂੰ
ਮੱਝ ਇੱਕ ਹਿਸਾਬ ਦੀ ਨਗੀਨਾ ਹੀ ਆ ਜੀ, ਫੁੱਲ ਹੈਵੀ ਬੋਡੀ weight ਦੀ ਤੇ ਚੰਗੇ ਕੱਦ ਕਾਠ ਤੇ ਵਜਨ ਵਾਲੀ ਗਾਂ ਹੈ ਜੀ। ਤੇ ਹਵਾਨਾ ਕਰਮ ਵਾਲੀ ਅੱਜ ਵੀ ਸੋਹਣਾ ਤਿਆਰ ਕਰੀ ਬੈਠੀ ਹੈ ਤੇ ਲਗਭਗ ਬਾਈ ਕਹਿੰਦਾ ਡੇਟ ਮੁਤਾਬਕ ਦਸਾਂ ਦਿਨਾਂ ਦੀ ਕੱਚੀ ਹੈ ਜੀ। ਇੱਕ ਦੋ ਦਿਨ ਪਸ਼ੂ ਕਈ ਵਾਰ ਉੱਪਰ ਵੀ ਲੈ ਜਾਂਦਾ ਤੇ ਕਈ ਵਾਰ ਪਹਿਲਾਂ ਵੀ ਸੂ ਪੈਂਦਾ ਹੈਗਾ।
ਬਾਬਾ ਬਸ।
ਚੌਦਾਂ ਕਿਲੋ ਬਾਈ ਦੱਸਦਾ ਕਿ ਪਿਛਲੇ ਸੂਏ ਆਪਣਾ ਚੋਇਆ ਵਾ ਤੇ ਐਤਕੀ ਯਾਰ ਸਤਾਰਾਂ ਅਠਾਰਾਂ ਕਿਲੋ ਦੀ ਉਮੀਦ ਕਰਦੇ ਆ। ਬਾਕੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂ। ਸਨੱਖ ਪੁਣਾ ਤੁਸੀਂ ਦੇਖ ਸਕਦੇ ਹੋ, ਪੂਰਾ ਕੁੰਡਾ ਸਿੰਗ। ਬਾਕੀ ਫਾਰਮ ਦੀ ਮੱਝ ਆ, ਜੇ ਇਹਨੇ ਦੁੱਧ ਨਾ ਦਿੱਤਾ ਤਾਂ ਦੇਊ ਵੀ ਕਿਹੜੀ। ਥਣ ਥੁਣ ਵੀ ਬਹੁਤ ਚੰਗਾ ਲੱਗਿਆ, ਬੰਨ ਲਈ ਵੀਰ। ਥੋੜਾ ਜਿਹਾ ਕੈਮਰੇ ਤੋਂ ਡਰਦਾ ਹੀ ਪਸ਼ੂ। ਥਣ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ। ਚਾਰੇ ਥਣ ਐਨ ਨਿਖੜਵੇਂ, ਹੱਥੀ ਚਵਾਈ ਵਾਲੇ ਗਿੱਠ ਵਾਂਗੂ ਵਿੱਥੀ ਤੇ ਲੱਗੇ ਹੋਏ ਆ ਜੀ। ਸੋਹਣੀ ਫੇਸ ਕੁਆਲਿਟੀ ਆ, ਚੈੱਕ ਕਰ ਲਓ। ਬਾਕੀ ਰੰਗ ਰੂਪ ਦੀ ਚੰਗੀ ਆ ਜੀ। ਤੇ ਬਾਈ ਸੀਲ ਸਾਊ ਪੂਰੀ ਆ ਜੀ?
ਹਾਂਜੀ ਹਾਂਜੀ ਵੀਰੇ।
ਠੀਕ ਆ ਜੀ। ਥਣਾ ਥੁਣਾ ਦੀ ਬਾਈ ਓਕੇ ਹੋ ਜਾਮਾ?
ਹਾਂਜੀ ਹਾਂਜੀ, ਥਣਾਂ ਦੀ ਪੂਰੀ ਵੀਰੇ, ਠੰਡੀ ਸੀਲ ਆ।
ਸੀਲ ਸਾਊ ਕਰਮ ਵਾਲੀ ਦਾ ਤਾਂ ਅੰਤ ਹੀ ਕੋਈ ਨਹੀਂ, ਗਾਈਆਂ ਨਾਲੋਂ ਵੀ ਕਰਮ ਵਾਲੀ ਸੀਲ ਸਾਊ ਆ।
ਹਾਂ, ਜੇ ਮਰਜ਼ੀ ਪੁੱਠੇ ਪਾਸੇ ਪੈ ਜਾ, ਸਿੱਧੇ ਪਾਸੇ।
ਤੇ ਬਾਈ ਕਹਿੰਦਾ ਥਣਾ ਦੀ ਪ੍ਰੋਪਰ ਓਕੇ ਹੋਊਗੀ।
ਬਾਕੀ ਜੇ
ਝੋਲ ਤੁਸੀਂ ਦੇਖ ਸਕਦੇ ਹੋ, ਸਾਰੀ ਝੋਲ ਕੱਢ ਕੇ ਸੂਣਾ ਜੀ ਇਹਨੇ। ਸਤਾਰਾਂ ਅਠਾਰਾਂ ਕਿਲੋ ਦੁੱਧ, ਕੋਈ ਬਾਹਲਾ ਨਹੀਂ ਝੋਟੀ ਨੂੰ। ਬਾਕੀ ਚੰਗੇ ਸੀਮਨ ਤੋਂ ਗੱਭਣ ਆ ਜੀ, ਕਿਤੇ ਬੱਚਾ ਕੱਟੀ ਦੇਗੀ ਤਾਂ ਮਗਰ ਝੋਟੀ ਤਿਆਰ ਹੋ ਜਾਊਗੀ ਜੀ। ਤੇ ਬਾਈ ਥਣਾਂ 'ਚੋਂ ਕੋਈ ਭੂਰ ਛਿੱਟਾ ਜਾਂ?
ਨਾ ਨਾ ਵੀਰੇ, ਜਦੋਂ ਮਰਜ਼ੀ ਕੋਈ ਚਵਾ ਕੇ ਭਾਵੇਂ ਸੂਏ ਤੇ ਕੋਈ ਚੋ ਕੇ ਸੌਦਾ ਕਰ ਜੇ, ਦਸ ਦਿਨ ਚੋ ਕੇ ਮੱਝ ਲੈ ਜਾ, ਆਪਣੀ ਘਰ ਦੀ ਮੱਝ, ਦੁੱਧ ਦੀ ਗਾਰੰਟੀ, ਦੁੱਧ ਦੀ ਗਾਰੰਟੀ, ਦਸ ਦਿਨ ਕੋਈ ਚੋ ਕੇ ਲੈ ਜਾ।
ਹਾਂਜੀ, ਦੁੱਧ ਦੁੱਧ ਦੀ ਗਾਰੰਟੀ ਹੋਊਗੀ। ਠੀਕ ਆ ਜੀ। ਤੇ ਥਣਾ ਥੁਣਾ ਤੁਹਾਨੂੰ ਨੇੜੇ ਤੇ ਦਿਖਾ ਦਿੰਨੇ ਆ ਜੀ, ਜਮਾ ਓਕੇ ਆ, ਡਨ ਆ। ਬਾਕੀ ਦਸ ਦਿਨ ਕੱਚੀ ਆ। ਮੁੱਲ ਬਾਈ ਇਹਦਾ?
ਮੁੱਲ ਬਈ ਫੋਨ ਤੇ, ਅੱਜ ਹਜੇ ਕੱਚੀ ਆ, ਹਜੇ ਮੁੱਲ ਆਪਾਂ ਫੋਨ ਤੇ ਕਰਾਂਗੇ, ਜਦੋਂ ਤਿਆਰ ਹੋ ਗਈ ਭਲਾ ਕੋਈ ਚੋ ਕੇ ਵੇਖ ਲੈ, ਮੁੱਲ ਆਪਾਂ ਫੋਨ ਤੇ ਕਰਾਂਗੇ।
ਹਾਂਜੀ, ਠੀਕ ਆ ਜੀ, ਸਹੀ ਗੱਲ ਆ ਜੀ। ਜਾਣੀ ਅੱਜ ਜੇ ਕਿਸੇ ਵੀਰ ਨੇ ਲੈਣੀ ਆ ਤਾਂ ਮੁੱਲ ਬਾਈ ਕਹਿੰਦਾ ਉਹ ਜਿਹਾ ਕਰ ਲਾਂਗੇ, ਜੇ ਹਫਤਾ ਖੰਡ ਰੁਕ ਕੇ ਸੇਲ ਹੋਈ ਤਾਂ ਬਾਈ ਕਹਿੰਦਾ ਉਹਦੇ ਦਾ ਮੁੱਲ ਉਹਦੇ ਕਰਾਂਗੇ। ਰਿਕਾਰਡ ਬਾਈ ਕੋਲ ਪ੍ਰੋਪਰ ਹੈਗਾ। ਬਾਈ ਕਹਿੰਦਾ ਮੇਰੇ ਘਰੇ ਚਾਹੇ ਸੌਦਾ ਕਰ ਲੇ ਬੰਦਾ ਤੇ ਚੋ ਕੇ ਲੈ ਜੇ, ਸੋਲਾਂ ਸਤਾਰਾਂ ਕਿਲੋ ਦੀ ਗਾਰੰਟੀ ਆ। ਬਾਕੀ ਤਸੱਲੀ ਆ ਕੇ ਕਰ ਲਿਓ ਤੇ ਸੀਲ ਉਹਦਾ ਕਰਮ ਵਾਲੀ ਦਾ ਅੰਤ ਹੀ ਕੋਈ ਨਹੀਂ ਜੀ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਜਿਹੜੇ ਵੀਰ ਨੂੰ ਪਸੰਦ ਆਊਗੀ ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਬਾਕੀ ਤੁਹਾਨੂੰ ਇੱਕ ਵਾਰੀ ਫਾਰਮ ਦੀ ਨਿਗਾਹ ਮਰਾ ਦਿੰਨੇ ਆ। ਤੇ ਇੱਕ ਵੀਰ ਵੱਲੋਂ ਬੇਨਤੀ ਆ ਬਈ ਜੇ ਮੱਝ ਕੱਟੀ ਦਿੰਦੀ ਹੈ ਤਾਂ ਦਸ ਹਜ਼ਾਰ ਰੁਪਈਏ ਦੀ ਆਪਾਂ ਕੱਟੀ ਵਾਪਸ ਲੈ ਲਾਂਗੇ। ਤੇ ਜੇ ਕੋਈ ਵੀਰ ਕੱਟੀ ਵਾਪਸ ਦੇਣਾ ਚਾਹੁੰਦਾ ਹੋਵੇ ਤਾਂ ਦਸ ਹਜ਼ਾਰ ਰੁਪਈਆ ਲੈਸ ਹੋ ਜਾਊਗਾ ਰੇਟ 'ਚੋਂ। ਤੇ ਬਾਕੀ ਫਾਰਮ ਤੁਸੀਂ ਚੈੱਕ ਕਰ ਸਕਦੇ ਹੋ, ਦਸ ਗਿਆਰਾਂ ਦੁੱਧ ਵਾਲੀਆਂ ਗਾਈਆਂ ਬਾਈ ਕੋਲ, ਦਸ ਗਿਆਰਾਂ ਦੇ ਕਰੀਬ ਮੱਝਾਂ ਨੇ। ਛੋਟਾ ਫਾਰਮ ਆ ਬਾਈ ਦਾ ਇੱਕ, ਤੇ ਉਹਦੇ 'ਚੋਂ ਇਹ ਨਗੀਨਾ ਸੇਲ ਆ ਜੀ।